ਲਓ ਜੀ, ਨਗਰ ਨਿਗਮ ਨੇ ਬਠਿੰਡਾ ਵਿੱਚ ਈ ਰਿਕਸ਼ਾ ਤੇ ਆਟੋਆਂ ਦੀ ਕਰਤੀ ਰਜਿਸਟ੍ਰੇਸ਼ਨ ਸ਼ੁਰੂ।
ਇੱਕ ਨੰਬਰ ਜੀ।
ਪੰਦਰਾਂ ਛੇ ਸੌ ਇਕਾਨਵੇਂ।
पर्ची बड़ी ऐसी बना दो ना।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਦੀਪਕ ਮਿੱਤਲ ਹੈ ਜੀ।
ਵੀਰ ਜੀ, ਇਹ ਆਟੋਆਂ ਦੀ ਰਜਿਸਟ੍ਰੇਸ਼ਨ ਹੋ ਰਹੀ ਹੈ, ਕਿਹੜੀ ਜਗ੍ਹਾ ਹੋ ਰਹੀ ਹੈ?
ਇਹ ਸਰ ਆਪਣਾ ਦਾਦੀ ਪੋਤੀ ਪਾਰਕ ਕੋਲੇ ਮਾਡਲ ਟਾਊਨ ਫੇਸ ਤਿੰਨ ਚ ਪੁੱਡਾ ਗਰਾਊਂਡ ਹੈਗਾ ਜੀ। ਇੱਥੇ ਆਪਣਾ ਈ ਰਿਕਸ਼ਾ ਤੇ ਆਟੋ ਰਿਕਸ਼ਾ ਦਾ ਸਰਵੇ ਹੋ ਰਿਹਾ ਹੈ।
ਠੀਕ ਹੈ ਜੀ।
ਵੀ ਆਪਣੇ ਬਠਿੰਡਾ ਸ਼ਹਿਰ 'ਚ ਕਿੰਨੇ ਈ ਰਿਕਸ਼ਾ ਹੈ, ਕਿੰਨੇ ਆਟੋ ਰਿਕਸ਼ਾ ਚੱਲ ਰਹੇ ਹੈ, ਕਿੰਨੇ ਟਾਈਮ ਤੋਂ ਚੱਲ ਰਹੇ ਹੈ, ਸਾਰਾ ਇੱਕ ਡਾਟਾ ਆਪਾਂ ਮਤਲਬ ਇਹਨਾਂ ਤੋਂ ਇਕੱਠਾ ਕਰ ਰਹੇ ਹਾਂ। ਤੇ ਇਹਦੇ ਵਿੱਚ ਆਪਾਂ ਜਿਵੇਂ ਕਿੰਨਾ ਕੋਲ ਡਰਾਈਵਿੰਗ ਲਾਇਸੈਂਸ ਆਪਾਂ ਲੈਣੇ ਆ ਸਭ ਦੇ ਤੇ ਆਰਸੀਆਂ ਵਹੀਕਲਾਂ ਦੀਆਂ ਤੇ ਉਹਨਾਂ ਦੇ ਆਧਾਰ ਕਾਰਡ, ਕਿੱਥੋਂ ਦੇ ਵਸਨੀਕ ਹੈ, ਆਪਣੇ ਕੋਲ ਇੱਕ ਮਤਲਬ ਸਾਰਾ ਰਿਕਾਰਡ ਇਕੱਠਾ ਹੋ ਜਾਊਗਾ ਵੀ ਕਿਹੜਾ ਬੰਦਾ ਕਿੱਥੋਂ ਦਾ ਰਹਿਣ ਵਾਲਾ, ਕਿਤੇ ਕਿਵੇਂ ਇੱਥੇ ਚੱਲ ਰਹੇ ਆ ਆਟੋ ਵਗੈਰਾ ਸਾਰੇ।
ਜੀ ਕਿੰਨੇ ਕੁ ਆਟੋ ਆ ਚੁੱਕੇ ਜੀ ਤੁਹਾਡੇ ਕੋਲ?
ਅੱਜ ਤੱਕ, ਹੁਣ ਤੱਕ ਲਾ ਲਓ ਕੋਈ ਚਾਰ ਸੌ ਸਾਢੇ ਚਾਰ ਸੌ ਦੇ ਕਰੀਬ ਅਸੀਂ ਸਰਵੇ ਕਰਤਾ, ਕੱਲ ਤੇ ਅੱਜ ਦੋ ਦਿਨ ਦਾ ਮਿਲਾ ਕੇ।
ਠੀਕ ਹੈ ਜੀ।
ਤੇ ਜਿਵੇਂ ਜਿਵੇਂ ਆਈ ਜਾਂਦੇ ਆ, ਚੱਲੀ ਜਾਂਦਾ ਜੀ ਕੰਮ।
ਕਿੰਨੇ ਦਿਨ ਚੱਲੂਗਾ ਜੀ ਕੈਂਪ?
ਇਹ ਦਸ ਕੁ ਦਿਨ ਦਾ ਹੈਗੀ ਸੰਭਾਵਨਾ ਜੀ। ਲਗਭਗ ਚਾਰ ਤੋਂ ਪੰਜ ਹਜ਼ਾਰ ਆਟੋ ਕਹਿੰਦੇ ਆ ਵੀ ਹੈਗਾ ਸ਼ਹਿਰ 'ਚ, ਤੇ ਉਸ ਹਿਸਾਬ ਨਾਲ ਦਸ ਕੁ ਦਿਨਾਂ ਦਾ ਅਸੀਂ ਟਾਰਗੇਟ ਮੰਨ ਕੇ ਚੱਲੇ ਹਾਂ, ਦਸ ਕੁ ਦਿਨਾਂ 'ਚ ਕਵਰ ਕਰ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।